ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਮਿਸੀਸਾਗਾ ਦੇ ਇੱਕ ਬੱਚਿਆਂ ਦੇ ਪਾਰਕ ਦੇ ਨੇੜੇ ਭਾਰਤੀ ਚੂਹੇ ਲਿਖਿਆ ਇੱਕ ਨਫ਼ਰਤ ਭਰਿਆ ਗ੍ਰੈਫਿਟੀ ਮਿਲਿਆ, ਜਿਹਦੇ ਨਾਲ ਲੋਕਾਂ ਦੇ ਵਿੱਚ ਰੋਸ ਫੈਲ ਚੁੱਕਿਆ ਹੈ। ਐਡਵੋਕੇਸੀ ਗਰੁੱਪ COHNA ਨੇ ਇਸ ਨੂੰ ਨਸਲਵਾਦ ਅਤੇ ਹਿੰਦੂ ਫੋਬੀਆ ਵਜੋਂ ਨਿੰਦਾ ਕੀਤੀ ਹੈ। ਇਹ ਘਟਨਾ ਕੈਨੇਡੀਅਨ ਪ੍ਰਧਾਨ ਮੰਤਰੀ Mark Carney ਦੇ ਅਮਰੀਕਾ ਦੀ ਨਵੀਂ H1B ਨੀਤੀ ਤੋਂ ਪ੍ਰਭਾਵਿਤ ਹੁਨਰਮੰਦ ਭਾਰਤੀ ਕਾਮਿਆਂ ਨੂੰ ਕੈਨੇਡਾ ਤੇ ਵਿਚਾਰ ਕਰਨ ਦੇ ਸੱਦੇ ਦੇ ਨਾਲ ਮੇਲ ਖਾਂਦਾ ਦੱਸਿਆ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਮਿਸੀਸਾਗਾ ਦੇ ਇੱਕ ਬੱਚਿਆਂ ਦੇ ਪਾਰਕ ਦੇ ਨੇੜੇ ਭਾਰਤੀ ਚੂਹੇ ਸ਼ਬਦਾਂ ਵਾਲੀ ਇੱਕ ਨਫ਼ਰਤ ਭਰੀ ਗ੍ਰੈਫਿਟੀ ਲੱਭੀ ਗਈ ਹੈ, ਜਿਸ ਦੇ ਨਾਲ ਭਾਰਤੀ ਭਾਈਚਾਰੇ ਦੇ ਵਿੱਚ ਚਿੰਤਾ ਪੈਦਾ ਹੋ ਗਈ ਹੈ। ਕੈਨੇਡਾ ਵਿੱਚ ਭਾਰਤੀਆਂ ਨੂੰ ਨਿਸ਼ਾਨਾ ਬਣਾ ਕੇ ਕੀਤੀ ਗਈ ਨਫ਼ਰਤ ਤੋਂ ਪ੍ਰੇਰਿਤ ਘਟਨਾ ਦੀ ਜਾਂਚ ਦੀ ਮੰਗ ਕੀਤੀ ਗਈ ਹੈ। Coalition of Hindus of North America COHNA ਇੱਕ ਵਕਾਲਤ ਸਮੂਹ ਨੇ ਗ੍ਰੈਫਿਟੀ ਦੀ ਨਿੰਦਾ ਕਰਨ ਦੇ ਲਈ ਐਕਸ ਦਾ ਸਹਾਰਾ ਲਿਆ ਹੈ। ਇਸ ਨੂੰ ਕੈਨੇਡਾ ਭਰ ਦੇ ਵਿੱਚ ਭਾਰਤੀ ਭਾਈਚਾਰੇ ਦੁਆਰਾ ਦਰਪੇਸ਼ ਨਸਲਵਾਦ, ਡਰਾਉਣ ਧਮਕਾਉਣ ਅਤੇ ਹਿੰਦੂ ਫੋਬੀਆ ਦੇ ਵੱਧ ਰਹੇ ਪੈਟਰਨ ਦਾ ਹਿੱਸਾ ਦੱਸਿਆ ਹੈ। ਇਸ ਘਟਨਾ ਦੀ ਨਿੰਦਾ ਕਰਦੇ ਹੋਏ COHNA ਨੇ ਐਕਸ ਉੱਤੇ ਇੱਕ ਪੋਸਟ ਵਿੱਚ ਕਿਹਾ ਕਿ ਅਸੀਂ ਮਿਸੀਸਾਗਾ ਦੇ ਵਿੱਚ ਇੱਕ ਬੱਚਿਆਂ ਦੇ ਪਾਰਕ ਦੇ ਕੋਲ ਭਾਰਤੀ ਚੂਹੇ ਸ਼ਬਦਾਂ ਵਾਲੀ ਨਫ਼ਰਤ ਭਰੀ ਗ੍ਰੈਫਿਟੀ ਤੋਂ ਬਹੁਤ ਪਰੇਸ਼ਾਨ ਹਾਂ। ਜ਼ਿਕਰਯੋਗ ਹੈ ਕਿ ਇਹ ਘਟਨਾ ਉਸ ਦਿਨ ਸਾਹਮਣੇ ਆਈ ਜਦੋਂ ਕੈਨੇਡੀਅਨ ਪ੍ਰਧਾਨ ਮੰਤਰੀ Mark Carney ਨੇ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਆਕਰਸ਼ਿਤ ਕਰਨ ਦਾ ਵਾਅਦਾ ਕੀਤਾ ਸੀ। ਅਮਰੀਕਾ ਦੇ ਵੱਲੋਂ H1B visa ਅਰਜ਼ੀਆਂ ਉੱਤੇ $1 ਲੱਖ ਦੀ ਫੀਸ ਲਗਾਉਣ ਦੇ ਫੈਸਲੇ ਤੋਂ ਬਾਅਦ COHNA ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਇਹ ਗ੍ਰੈਫਿਟੀ, ਜੋ ਕਿ ਇੱਕ ਪਰਿਵਾਰ ਅਨੁਕੂਲ ਜਨਤਕ ਸਥਾਨ ਦੇ ਵਿੱਚ ਸਥਿਤ ਹੈ, ਕੋਈ ਇਕੱਲੀ ਘਟਨਾ ਨਹੀਂ ਹੈ, ਬਲਕਿ ਵਧਦੀ ਨਫ਼ਰਤ ਦਾ ਇੱਕ ਲੱਛਣ ਹੈ, ਜਿਸ ਵੱਲ ਤੁਰੰਤ ਧਿਆਨ ਦੇਣ ਦੀ ਲੋੜ ਹੈ। ਇਸ ਦੇ ਵਿੱਚ ਅੱਗੇ ਕਿਹਾ ਗਿਆ ਹੈ ਕਿ ਇਹ ਕੋਈ ਇਕੱਲੀ ਘਟਨਾ ਨਹੀਂ ਹੈ, ਇਹ ਦੇਸ਼ ਭਰ ਦੇ ਵਿੱਚ ਇੰਡੋ ਕੈਨੇਡੀਅਨਾਂ ਅਤੇ ਹਿੰਦੂਆਂ ਦੁਆਰਾ ਦਰਪੇਸ਼ ਨਸਲਵਾਦ, ਡਰਾਉਣ ਧਮਕਾਉਣ ਅਤੇ ਹਿੰਦੂ ਫੋਬੀਆ ਦੇ ਵੱਧ ਰਹੇ ਪੈਟਰਨ ਦਾ ਹਿੱਸਾ ਹੈ। ਨਫ਼ਰਤ ਹੋਰ ਵੀ ਸਪਸ਼ਟ ਹੋ ਰਹੀ ਹੈ, ਪਰ ਕਾਨੂੰਨ ਲਾਗੂ ਕਰਨ ਵਾਲਿਆਂ ਅਤੇ ਕਾਨੂੰਨ ਸਾਜ਼ਾਂ ਦੀਆਂ ਕਾਰਵਾਈਆਂ ਰਫ਼ਤਾਰ ਨਹੀਂ ਫੜ ਸਕਦੀਆਂ। ਸੰਗਠਨ ਨੇ ਪੀਲ ਰੀਜਨਲ ਪੁਲਿਸ ਨੂੰ ਇਸ ਭੰਨਤੋੜ ਦੀ ਜਾਂਚ ਨਫ਼ਰਤ ਤੋਂ ਪ੍ਰੇਰਿਤ ਘਟਨਾ ਵਜੋਂ ਕਰਨ ਦੀ ਮੰਗ ਕੀਤੀ ਹੈ। COHNA Hindu phobia ਨੇ ਹੋਰ ਕਿਸਮਾਂ ਦੇ ਨਸਲਵਾਦ ਦੇ ਨਾਲ-ਨਾਲ ਨਫ਼ਰਤ ਦੇ ਇੱਕ ਵੱਖਰੇ ਰੂਪ ਦੇ ਵਜੋਂ ਰਸਮੀ ਮਾਨਤਾ ਦੇਣ ਦੀ ਮੰਗ ਕਰਦਾ ਹੈ। ਵਕਾਲਤ ਸਮੂਹ ਨੇ ਇਹ ਵੀ ਕਿਹਾ ਹੈ ਕਿ ਅਸੀਂ ਹਿੰਦੂਆਂ ਅਤੇ ਇੰਡੋ ਕੈਨੇਡੀਅਨ ਵਿਰੁੱਧ ਨਸਲਵਾਦ ਨੂੰ ਟਰੈਕ ਕਰਨ ਅਤੇ ਹੱਲ ਕਰਨ ਦੇ ਲਈ ਮਿਊਂਸੀਪਲ, ਸੂਬਾਈ ਅਤੇ ਸੰਘੀ ਪੱਧਰ ਤੇ ਮਜ਼ਬੂਤ ਦਫ਼ਤਰ ਵਿਰੋਧੀ ਵਿਧੀਆਂ ਦੀ ਮਹੱਤਤਾ ਨੂੰ ਦਰਸਾਉਂਦੇ ਹਾਂ। ਹਾਲਾਂਕਿ ਪੀਲ ਰੀਜਨਲ ਪੁਲਿਸ ਨੇ ਇਸ ਘਟਨਾ ਬਾਰੇ ਹਜੇ ਤੱਕ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ। ਕੈਨੇਡਾ ਨੇ ਟਰੰਪ ਪ੍ਰਸ਼ਾਸਨ ਦੇ ਬਦਲਾਵਾਂ ਨੂੰ ਕੈਨੇਡਾ ਦੇ ਲਈ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਦੇ ਮੌਕੇ ਵਜੋਂ ਦਰਸਾਇਆ ਹੈ, ਜਿਨ੍ਹਾਂ ਨੂੰ ਅਮਰੀਕੀ ਕੰਪਨੀਆਂ ਨੂੰ ਰੱਖਣਾ ਮੁਸ਼ਕਲ ਹੋ ਸਕਦਾ ਹੈ। ਇਸ ਨੀਤੀਗਤ ਬਦਲਾਵ ਦੇ ਨਾਲ ਭਾਰਤੀ ਕਾਮੇ, ਜੋ ਕਿ ਜ਼ਿਆਦਾਤਰ H1B visa ਪ੍ਰਾਪਤਕਰਤਾ ਨੇ, ਉਹਨਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਹੋਣ ਦੀ ਉਮੀਦ ਹੈ, ਕਿਉਂਕਿ ਵਿੱਤੀ ਸਾਲ 2024 ਦੇ ਵਿੱਚ ਲਗਭਗ 71% H1B ਪ੍ਰਵਾਨਗੀਆਂ ਭਾਰਤੀ ਨਾਗਰਿਕਾਂ ਨੂੰ ਦਿੱਤੀਆਂ ਗਈਆਂ ਸਨ, ਖਾਸ ਕਰਕੇ ਟੈਕਨੋਲੋਜੀ ਦੇ ਨਾਲ ਸੰਬੰਧਿਤ ਖੇਤਰਾਂ ਦੇ ਵਿੱਚ।
ਇੱਥੇ ਦੱਸਣਾ ਬਣਦਾ ਹੈ ਕਿ ਕਾਰਨੀ ਨੇ ਸ਼ਨੀਵਾਰ ਨੂੰ ਕਿਹਾ ਕਿ ਅਮਰੀਕਾ ਵਿੱਚ ਬਹੁਤ ਸਾਰੇ H1B ਧਾਰਕਾਂ ਨੂੰ ਵੀਜ਼ਾ ਨਹੀਂ ਮਿਲੇਗਾ। ਇਹ ਹੁਨਰਮੰਦ ਲੋਕ ਨੇ, ਕੈਨੇਡਾ ਦੇ ਲਈ ਇੱਕ ਮੌਕਾ ਹੈ। ਉਹਨਾਂ ਨੇ ਐਲਾਨ ਕੀਤਾ ਕਿ ਸਾਡੇ ਕੋਲ ਜਲਦ ਹੀ ਇੱਕ ਪੇਸ਼ਕਸ਼ ਹੋਵੇਗੀ। ਇਹ ਸਿਰਫ ਅੰਕੜਿਆਂ ਬਾਰੇ ਨਹੀਂ ਹੈ, ਇਹ ਪ੍ਰਤਿਭਾ, ਨਵੀਨਤਾ ਅਤੇ ਕੈਨੇਡਾ ਦੀ ਭਵਿੱਖ ਦੀ ਆਰਥਿਕਤਾ ਬਾਰੇ ਹੈ। ਕੈਨੇਡਾ ਸਰਕਾਰ ਦੇ ਅਨੁਸਾਰ ਕੈਨੇਡਾ ਵਿੱਚ ਬਿਸ਼ਨੋਈ ਗੈਂਗ ਮਹੱਤਵਪੂਰਨ ਪ੍ਰਵਾਸੀ ਭਾਈਚਾਰਿਆਂ ਵਾਲੇ ਖੇਤਰਾਂ ਦੇ ਵਿੱਚ ਸਰਗਰਮ ਹੈ। ਬਿਸ਼ਨੋਈ ਗੈਂਗ ਕਤਲ, ਗੋਲੀਬਾਰੀ ਅਤੇ ਅਗਜ਼ਨੀ ਦੇ ਵਿੱਚ ਸ਼ਾਮਲ ਹੈ ਅਤੇ ਜ਼ਬਰੀ ਵਸੂਲੀ ਅਤੇ ਡਰਾਵੇ ਰਾਹੀਂ ਦਹਿਸ਼ਤ ਫੈਲਾਉਂਦੀ ਹੈ। ਉਹ ਪ੍ਰਮੁੱਖ ਭਾਈਚਾਰੇ ਦੇ ਮੈਂਬਰਾਂ, ਕਾਰੋਬਾਰਾਂ ਅਤੇ ਸੱਭਿਆਚਾਰਕ ਸ਼ਖਸੀਅਤਾਂ ਨੂੰ ਨਿਸ਼ਾਨਾ ਬਣਾ ਕੇ ਇਹਨਾਂ ਭਾਈਚਾਰਿਆਂ ਦੇ ਅੰਦਰ ਅਸੁਰੱਖਿਆ ਦਾ ਮਾਹੌਲ ਪੈਦਾ ਕਰਦੇ ਨੇ। ਬਿਸ਼ਨੋਈ ਗੈਂਗ ਨੂੰ ਸੂਚੀਬੱਧ ਕਰਨ ਦੇ ਨਾਲ ਕੈਨੇਡੀਅਨ ਸੁਰੱਖਿਆ, ਖੁਫੀਆ ਜਾਣਕਾਰੀ ਅਤੇ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨੂੰ ਉਹਨਾਂ ਦੇ ਅਪਰਾਧਾਂ ਦਾ ਮੁਕਾਬਲਾ ਕਰਨ ਅਤੇ ਭਾਈਚਾਰਿਆਂ ਨੂੰ ਸੁਰੱਖਿਅਤ ਬਣਾਉਣ ਦੇ ਵਿੱਚ ਮਦਦ ਮਿਲੇਗੀ। ਇੱਕ ਵਾਰ ਫਿਰ ਦੱਸ ਦਈਏ, ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਮਿਸੀਸਾਗਾ ਦੇ ਇੱਕ ਬੱਚਿਆਂ ਦੇ ਪਾਰਕ ਦੇ ਨੇੜੇ ਭਾਰਤੀ ਚੂਹੇ ਲਿਖਿਆ ਇੱਕ ਨਫ਼ਰਤ ਭਰਿਆ ਗ੍ਰੈਫਿਟੀ ਮਿਲਿਆ, ਜਿਹਦੇ ਨਾਲ ਲੋਕਾਂ ਦੇ ਵਿੱਚ ਰੋਸ ਫੈਲ ਚੁੱਕਿਆ ਹੈ। ਐਡਵੋਕੇਸੀ ਗਰੁੱਪ COHNA ਨੇ ਇਸ ਨੂੰ ਨਸਲਵਾਦ ਅਤੇ ਹਿੰਦੂ ਫੋਬੀਆ ਵਜੋਂ ਨਿੰਦਾ ਕੀਤੀ ਹੈ। ਇਹ ਘਟਨਾ ਕੈਨੇਡੀਅਨ ਪ੍ਰਧਾਨ ਮੰਤਰੀ Mark Carney ਦੇ ਅਮਰੀਕਾ ਦੀ ਨਵੀਂ H1B ਨੀਤੀ ਤੋਂ ਪ੍ਰਭਾਵਿਤ ਹੁਨਰਮੰਦ ਭਾਰਤੀ ਕਾਮਿਆਂ ਨੂੰ ਕੈਨੇਡਾ ਤੇ ਵਿਚਾਰ ਕਰਨ ਦੇ ਸੱਦੇ ਦੇ ਨਾਲ ਮੇਲ ਖਾਂਦਾ ਦੱਸਿਆ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਮਿਸੀਸਾਗਾ ਦੇ ਇੱਕ ਬੱਚਿਆਂ ਦੇ ਪਾਰਕ ਦੇ ਨੇੜੇ ਭਾਰਤੀ ਚੂਹੇ ਸ਼ਬਦਾਂ ਵਾਲੀ ਇੱਕ ਨਫ਼ਰਤ ਭਰੀ ਗ੍ਰੈਫਿਟੀ ਲੱਭੀ ਗਈ ਹੈ, ਜਿਸ ਦੇ ਨਾਲ ਭਾਰਤੀ ਭਾਈਚਾਰੇ ਦੇ ਵਿੱਚ ਚਿੰਤਾ ਪੈਦਾ ਹੋ ਗਈ ਹੈ। ਕੈਨੇਡਾ ਵਿੱਚ ਭਾਰਤੀਆਂ ਨੂੰ ਨਿਸ਼ਾਨਾ ਬਣਾ ਕੇ ਕੀਤੀ ਗਈ ਨਫ਼ਰਤ ਤੋਂ ਪ੍ਰੇਰਿਤ ਘਟਨਾ ਦੀ ਜਾਂਚ ਦੀ ਮੰਗ ਕੀਤੀ ਗਈ ਹੈ। Coalition of Hindus of North America COHNA ਇੱਕ ਵਕਾਲਤ ਸਮੂਹ ਨੇ ਗ੍ਰੈਫਿਟੀ ਦੀ ਨਿੰਦਾ ਕਰਨ ਦੇ ਲਈ ਐਕਸ ਦਾ ਸਹਾਰਾ ਲਿਆ ਹੈ। ਇਸ ਨੂੰ ਕੈਨੇਡਾ ਭਰ ਦੇ ਵਿੱਚ ਭਾਰਤੀ ਭਾਈਚਾਰੇ ਦੁਆਰਾ ਦਰਪੇਸ਼ ਨਸਲਵਾਦ, ਡਰਾਉਣ ਧਮਕਾਉਣ ਅਤੇ ਹਿੰਦੂ ਫੋਬੀਆ ਦੇ ਵੱਧ ਰਹੇ ਪੈਟਰਨ ਦਾ ਹਿੱਸਾ ਦੱਸਿਆ ਹੈ। ਇਸ ਘਟਨਾ ਦੀ ਨਿੰਦਾ ਕਰਦੇ ਹੋਏ COHNA ਨੇ ਐਕਸ ਉੱਤੇ ਇੱਕ ਪੋਸਟ ਵਿੱਚ ਕਿਹਾ ਕਿ ਅਸੀਂ ਮਿਸੀਸਾਗਾ ਦੇ ਵਿੱਚ ਇੱਕ ਬੱਚਿਆਂ ਦੇ ਪਾਰਕ ਦੇ ਕੋਲ ਭਾਰਤੀ ਚੂਹੇ ਸ਼ਬਦਾਂ ਵਾਲੀ ਨਫ਼ਰਤ ਭਰੀ ਗ੍ਰੈਫਿਟੀ ਤੋਂ ਬਹੁਤ ਪਰੇਸ਼ਾਨ ਹਾਂ। ਜ਼ਿਕਰਯੋਗ ਹੈ ਕਿ ਇਹ ਘਟਨਾ ਉਸ ਦਿਨ ਸਾਹਮਣੇ ਆਈ ਜਦੋਂ ਕੈਨੇਡੀਅਨ ਪ੍ਰਧਾਨ ਮੰਤਰੀ Mark Carney ਨੇ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਆਕਰਸ਼ਿਤ ਕਰਨ ਦਾ ਵਾਅਦਾ ਕੀਤਾ ਸੀ। ਅਮਰੀਕਾ ਦੇ ਵੱਲੋਂ H1B visa ਅਰਜ਼ੀਆਂ ਉੱਤੇ $1 ਲੱਖ ਦੀ ਫੀਸ ਲਗਾਉਣ ਦੇ ਫੈਸਲੇ ਤੋਂ ਬਾਅਦ COHNA ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਇਹ ਗ੍ਰੈਫਿਟੀ, ਜੋ ਕਿ ਇੱਕ ਪਰਿਵਾਰ ਅਨੁਕੂਲ ਜਨਤਕ ਸਥਾਨ ਦੇ ਵਿੱਚ ਸਥਿਤ ਹੈ, ਕੋਈ ਇਕੱਲੀ ਘਟਨਾ ਨਹੀਂ ਹੈ, ਬਲਕਿ ਵਧਦੀ ਨਫ਼ਰਤ ਦਾ ਇੱਕ ਲੱਛਣ ਹੈ, ਜਿਸ ਵੱਲ ਤੁਰੰਤ ਧਿਆਨ ਦੇਣ ਦੀ ਲੋੜ ਹੈ। ਇਸ ਦੇ ਵਿੱਚ ਅੱਗੇ ਕਿਹਾ ਗਿਆ ਹੈ ਕਿ ਇਹ ਕੋਈ ਇਕੱਲੀ ਘਟਨਾ ਨਹੀਂ ਹੈ, ਇਹ ਦੇਸ਼ ਭਰ ਦੇ ਵਿੱਚ ਇੰਡੋ ਕੈਨੇਡੀਅਨਾਂ ਅਤੇ ਹਿੰਦੂਆਂ ਦੁਆਰਾ ਦਰਪੇਸ਼ ਨਸਲਵਾਦ, ਡਰਾਉਣ ਧਮਕਾਉਣ ਅਤੇ ਹਿੰਦੂ ਫੋਬੀਆ ਦੇ ਵੱਧ ਰਹੇ ਪੈਟਰਨ ਦਾ ਹਿੱਸਾ ਹੈ। ਨਫ਼ਰਤ ਹੋਰ ਵੀ ਸਪਸ਼ਟ ਹੋ ਰਹੀ ਹੈ, ਪਰ ਕਾਨੂੰਨ ਲਾਗੂ ਕਰਨ ਵਾਲਿਆਂ ਅਤੇ ਕਾਨੂੰਨ ਸਾਜ਼ਾਂ ਦੀਆਂ ਕਾਰਵਾਈਆਂ ਰਫ਼ਤਾਰ ਨਹੀਂ ਫੜ ਸਕਦੀਆਂ। ਸੰਗਠਨ ਨੇ ਪੀਲ ਰੀਜਨਲ ਪੁਲਿਸ ਨੂੰ ਇਸ ਭੰਨਤੋੜ ਦੀ ਜਾਂਚ ਨਫ਼ਰਤ ਤੋਂ ਪ੍ਰੇਰਿਤ ਘਟਨਾ ਵਜੋਂ ਕਰਨ ਦੀ ਮੰਗ ਕੀਤੀ ਹੈ। COHNA ਹਿੰਦੂਫੋਬੀਆ ਨੇ ਹੋਰ ਕਿਸਮਾਂ ਦੇ ਨਸਲਵਾਦ ਦੇ ਨਾਲ-ਨਾਲ ਨਫ਼ਰਤ ਦੇ ਇੱਕ ਵੱਖਰੇ ਰੂਪ ਦੇ ਵਜੋਂ ਰਸਮੀ ਮਾਨਤਾ ਦੇਣ ਦੀ ਮੰਗ ਕਰਦਾ ਹੈ। ਵਕਾਲਤ ਸਮੂਹ ਨੇ ਇਹ ਵੀ ਕਿਹਾ ਹੈ ਕਿ ਅਸੀਂ ਹਿੰਦੂਆਂ ਅਤੇ ਇੰਡੋ ਕੈਨੇਡੀਅਨ ਵਿਰੁੱਧ ਨਸਲਵਾਦ ਨੂੰ ਟਰੈਕ ਕਰਨ ਅਤੇ ਹੱਲ ਕਰਨ ਦੇ ਲਈ ਮਿਊਂਸੀਪਲ, ਸੂਬਾਈ ਅਤੇ ਸੰਘੀ ਪੱਧਰ ਤੇ ਮਜ਼ਬੂਤ ਦਫ਼ਤਰ ਵਿਰੋਧੀ ਵਿਧੀਆਂ ਦੀ ਮਹੱਤਤਾ ਨੂੰ ਦਰਸਾਉਂਦੇ ਹਾਂ। ਹਾਲਾਂਕਿ ਪੀਲ ਰੀਜਨਲ ਪੁਲਿਸ ਨੇ ਇਸ ਘਟਨਾ ਬਾਰੇ ਹਜੇ ਤੱਕ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ। ਕੈਨੇਡਾ ਨੇ ਟਰੰਪ ਪ੍ਰਸ਼ਾਸਨ ਦੇ ਬਦਲਾਵਾਂ ਨੂੰ ਕੈਨੇਡਾ ਦੇ ਲਈ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਦੇ ਮੌਕੇ ਵਜੋਂ ਦਰਸਾਇਆ ਹੈ, ਜਿਨ੍ਹਾਂ ਨੂੰ ਅਮਰੀਕੀ ਕੰਪਨੀਆਂ ਨੂੰ ਰੱਖਣਾ ਮੁਸ਼ਕਲ ਹੋ ਸਕਦਾ ਹੈ। ਇਸ ਨੀਤੀਗਤ ਬਦਲਾਅ ਦੇ ਨਾਲ ਭਾਰਤੀ ਕਾਮੇ, ਜੋ ਕਿ ਜ਼ਿਆਦਾਤਰ H1B visa ਪ੍ਰਾਪਤਕਰਤਾ ਨੇ, ਉਹਨਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਹੋਣ ਦੀ ਉਮੀਦ ਹੈ, ਕਿਉਂਕਿ ਵਿੱਤੀ ਸਾਲ 2024 ਦੇ ਵਿੱਚ ਲਗਭਗ 71% H1B ਪ੍ਰਵਾਨਗੀਆਂ ਭਾਰਤੀ ਨਾਗਰਿਕਾਂ ਨੂੰ ਦਿੱਤੀਆਂ ਗਈਆਂ ਸਨ, ਖਾਸ ਕਰਕੇ ਟੈਕਨੋਲੋਜੀ ਦੇ ਨਾਲ ਸੰਬੰਧਿਤ ਖੇਤਰਾਂ ਦੇ ਵਿੱਚ। ਇੱਥੇ ਦੱਸਣਾ ਬਣਦਾ ਹੈ ਕਿ ਕਾਰਨੇ ਨੇ ਸ਼ਨੀਵਾਰ ਨੂੰ ਕਿਹਾ ਹੈ ਕਿ ਅਮਰੀਕਾ ਵਿੱਚ ਬਹੁਤ ਸਾਰੇ H1B ਧਾਰਕਾਂ ਨੂੰ ਵੀਜ਼ਾ ਨਹੀਂ ਮਿਲੇਗਾ। ਇਹ ਹੁਨਰਮੰਦ ਲੋਕ ਨੇ, ਕੈਨੇਡਾ ਦੇ ਲਈ ਇੱਕ ਮੌਕਾ ਹੈ। ਉਹਨਾਂ ਨੇ ਐਲਾਨ ਕੀਤਾ ਕਿ ਸਾਡੇ ਕੋਲ ਜਲਦ ਹੀ ਇੱਕ ਪੇਸ਼ਕਸ਼ ਹੋਵੇਗੀ। ਇਹ ਸਿਰਫ ਅੰਕੜਿਆਂ ਬਾਰੇ ਨਹੀਂ ਹੈ, ਇਹ ਪ੍ਰਤਿਭਾ, ਨਵੀਨਤਾ ਅਤੇ ਕੈਨੇਡਾ ਦੀ ਭਵਿੱਖ ਦੀ ਆਰਥਿਕਤਾ ਬਾਰੇ ਹੈ। ਕੈਨੇਡਾ ਸਰਕਾਰ ਦੇ ਅਨੁਸਾਰ ਕੈਨੇਡਾ ਵਿੱਚ ਬਿਸ਼ਨੋਈ ਗੈਂਗ ਮਹੱਤਵਪੂਰਨ ਪ੍ਰਵਾਸੀ ਭਾਈਚਾਰਿਆਂ ਵਾਲੇ ਖੇਤਰਾਂ ਦੇ ਵਿੱਚ ਸਰਗਰਮ ਹੈ। ਬਿਸ਼ਨੋਈ ਗੈਂਗ ਕਤਲ, ਗੋਲੀਬਾਰੀ ਅਤੇ ਅਗਜ਼ਨੀ ਦੇ ਵਿੱਚ ਸ਼ਾਮਲ ਹੈ ਅਤੇ ਜ਼ਬਰੀ ਵਸੂਲੀ ਅਤੇ ਡਰਾਵੇ ਰਾਹੀਂ ਦਹਿਸ਼ਤ ਫੈਲਾਉਂਦੀ ਹੈ। ਉਹ ਪ੍ਰਮੁੱਖ ਭਾਈਚਾਰੇ ਦੇ ਮੈਂਬਰਾਂ, ਕਾਰੋਬਾਰਾਂ ਅਤੇ ਸੱਭਿਆਚਾਰਕ ਸ਼ਖਸੀਅਤਾਂ ਨੂੰ ਨਿਸ਼ਾਨਾ ਬਣਾ ਕੇ ਇਨ੍ਹਾਂ ਭਾਈਚਾਰਿਆਂ ਦੇ ਅੰਦਰ ਅਸੁਰੱਖਿਆ ਦਾ ਮਾਹੌਲ ਪੈਦਾ ਕਰਦੇ ਨੇ। ਬਿਸ਼ਨੋਈ ਗੈਂਗ ਨੂੰ ਸੂਚੀਬੱਧ ਕਰਨ ਦੇ ਨਾਲ ਕੈਨੇਡੀਅਨ ਸੁਰੱਖਿਆ, ਖੁਫੀਆ ਜਾਣਕਾਰੀ ਅਤੇ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨੂੰ ਉਹਨਾਂ ਦੇ ਅਪਰਾਧਾਂ ਦਾ ਮੁਕਾਬਲਾ ਕਰਨ ਅਤੇ ਭਾਈਚਾਰਿਆਂ ਨੂੰ ਸੁਰੱਖਿਅਤ ਬਣਾਉਣ ਦੇ ਵਿੱਚ ਮਦਦ ਮਿਲੇਗੀ। ਇੱਕ ਵਾਰ ਫਿਰ ਦੱਸ ਦਈਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।